ਵੀਡੀਓ ਬਣਾ ਲੈ।
ਹਾਂਜੀ ਹਾਂਜੀ, ਕਿੱਥੇ ਚੱਲੇ ਹੋ ਵੀਡੀਓ ਨੂੰ ਸਕਿਪ ਕਰਕੇ? ਰੁਕੋ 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 ਸੰਗਤੋਂ, ਅੱਜ ਦਾ ਵਲੋਗ ਬਹੁਤ ਹੀ ਖਾਸ ਹੈ, ਤੁਸੀਂ ਦੇਖੋ ਤਾਂ ਸਹੀ ਹੈ। ਲਾਲੜੂ ਮੰਡੀ ਤੋਂ ਚੌਂਤੀ ਕਿਲੋਮੀਟਰ ਦੂਰ ਅੰਬਾਲੇ ਵਿੱਚ ਨੇੜਲਾ ਪਿੰਡ lakhnor sahib। ਅੱਜ ਤੁਹਾਨੂੰ ਇਤਿਹਾਸਿਕ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ।
ਦੋ ਗੁਰਦੁਆਰੇ ਹੈਗੇ।
ਵਲੋਗ ਵੇਖਣ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਓ ਅੱਜ ਦਾ ਵਲੋਗ ਕਰਦੇ ਹਾਂ ਸ਼ੁਰੂ।
ਦਿਨ ਰਾਤ ਜੀਉ।
ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਸਾਰਿਆਂ ਦਾ K S Sardar YouTube channel ਤੇ। ਮੈਂ ਆਇਆ ਹਾਂ guru gobind singh ji ਦੇ nanke pind ਤੇ ਮਾਤਾ ਗੁਜਰੀ ਜੀ ਦੇ ਪੇਕੇ ਘਰ ਤੇ ਗੁਰੂ ਤੇਗ ਬਹਾਦਰ ਜੀ ਦਾ ਸਹੁਰਾ ਪਿੰਡ। ਤੁਹਾਨੂੰ ਕਿਸੇ ਨੂੰ ਪਤਾ ਨਹੀਂ ਹੋਵੇਗਾ, ਜਿਸ ਨੂੰ ਵੀ ਨਹੀਂ ਪਤਾ ਅੱਜ ਮੈਂ ਉਹਨਾਂ ਨੂੰ ਉਹ ਪਿੰਡ ਦਿਖਾਵਾਂਗਾ। ਤੇ ਉੱਥੇ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ, ਉਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਸ਼੍ਰੀ ਲਖਨੌਰ ਸਾਹਿਬ, ਗੁਰਦੁਆਰਾ ਸ਼੍ਰੀ ਲਖਨੌਰ ਸਾਹਿਬ ਪਾਤਸ਼ਾਹੀ ਦਸਵੀਂ। ਮਾਤਾ ਗੁਜਰੀ ਜੀ ਇਸ ਪਿੰਡ ਦੇ ਰਹਿਣ ਵਾਲੇ ਸੀ। ਗੁਰੂ ਤੇਗ ਬਹਾਦਰ ਜੀ ਇੱਥੇ ਵਿਆਹਣ ਆਏ ਸੀ। ਤੁਸੀਂ ਦੇਖੋ, ਤੁਹਾਨੂੰ ਬਹੁਤ ਹੀ ਸੋਹਣਾ ਲੱਗ ਰਿਹਾ ਹੋਵੇਗਾ ਕਿ ਜਿਨ੍ਹਾਂ ਨੂੰ ਨਹੀਂ ਪਤਾ ਕਿ ਗੁਰੂ ਤੇਗ ਬਹਾਦਰ ਜੀ ਇੱਥੇ ਵਿਆਹਣ ਆਏ ਸੀਗੇ, ਮਾਤਾ ਗੁਜਰੀ ਦੇ ਇਹ ਪਿੰਡ ਸੀਗਾ। ਤੋ ਅੱਜ ਤੁਹਾਨੂੰ ਮੈਂ ਸਾਰਿਆਂ ਨੂੰ ਦਰਸ਼ਨ ਕਰਾਵਾਂਗਾ ਗੁਰਦੁਆਰਾ ਸਾਹਿਬ ਜੀ ਦੇ, ਤੁਸੀਂ ਵੀ ਸਾਰੇ ਦਰਸ਼ਨ ਕਰਿਓ। ਇਹ ਗੁਰਦੁਆਰਾ ਸਾਹਿਬ ਜੀ ਦਾ ਐਂਟਰੀ ਗੇਟ ਹੈ।
ਮੈਂ ਗਲ ਵਿੱਚ ਨੇ
ਆਪਾਂ ਗੁਰਦੁਆਰੇ ਸਾਹਿਬ ਵਿੱਚ ਅੰਦਰ ਐਂਟਰ ਹੋਏ, ਸਭ ਤੋਂ ਪਹਿਲਾਂ ਅਸੀਂ ਚੰਗੀ ਤਰ੍ਹਾਂ ਹੱਥ ਪੈਰ ਧੋਏ।
ਸੁਖ ਦਾਤਿਆ, ਸੁਖ ਦਾਤਿਆ,
ਦਰਬਾਰ ਸਾਹਿਬ ਜੀ ਦੇ ਖੱਬੇ ਪਾਸੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਸੀ। ਆਪਾਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕੀਤੇ।
ਸੁਖ ਦਾਤਿਆ,
ਅੱਜ ਦਾ ਹੁਕਮਨਾਮਾ ਪੜ੍ਹਿਆ।
ਸੁਖ ਦਾਤਿਆ,
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ। ਦਰਸ਼ਨ ਕਰਕੇ ਬਹੁਤ ਆਨੰਦ ਆਇਆ।
ਸੁਖ ਦਾਤਿਆ, ਸੁਖ ਦਾਤਿਆ, ਸੁਖ ਦਾਤਿਆ,
ਚੰਦੋਏ ਸਾਹਿਬ ਤੇ ਅੱਗੇ ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਈਐ ਪੰਕਤੀ ਬਹੁਤ ਹੀ ਵਧੀਆ ਲਿਖੀ ਹੋਈ ਸੀ।
ਸੁਖ ਦਾਤਿਆ, ਸੁਖ ਦਾ,
ਦਰਸ਼ਨ ਕਰਕੇ ਹੁਣ ਚੱਲੇ ਅਸੀਂ ਬਾਹਰ ਨੂੰ।
ਸੁਖ ਦਾਤਿਆ, ਸੁਖ ਦਾਤਿਆ।
ਇਤਿਹਾਸਿਕ ਪਲੰਘ, ਇੱਕ guru gobind singh ਸਾਹਿਬ ਜੀ ਦਾ, ਇੱਕ ਮਾਤਾ ਗੁਜਰੀ ਜੀ ਦਾ। ਤੁਸੀਂ ਹੁਣ ਤੀਰ ਦੇਖ ਸਕਦੇ ਹੋ, ਢਾਲ, ਹੱਥੀਂ ਹੁਕਮਨਾਮਾ ਲਿਖਿਆ ਹੋਇਆ।
ਪੁਰਾਤਨ ਪਲੰਘ, ਮਾਤਾ ਗੁਜਰੀ ਜੀ ਦੀਆਂ ਲੱਕੜ ਦੀਆਂ ਦੋ ਪਰਾਤਾਂ, guru gobind singh ਜੀ ਦੀ ਢਾਲ, ਕਟਾਰ, ਤੀਰ ਤੇ ਹੱਥੀਂ ਲਿਖਿਆ ਹੁਕਮਨਾਮਾ, ਪਲੰਘ ਤੇ ਪਾਵੇ, ਜਮਦਾੜ ਆਦਿ ਮੌਜੂਦ ਹਨ। ਪੁਰਾਤਨ ਕੂਆ ਵੀ ਮੌਜੂਦ ਹੈ। ਹੁਣ ਆਪਾਂ ਤੁਹਾਨੂੰ ਬਾਹਰ ਦਾ ਦ੍ਰਿਸ਼ ਦਿਖਾਉਂਦੇ ਹਾਂ। ਗੁਰਦੁਆਰਾ ਸਾਹਿਬ ਜੀ ਦੇ ਗੇਟ ਤੋਂ ਨੀਚੇ ਉਤਰਦੇ ਹੋਏ ਰਾਈਟ ਸਾਈਡ ਬਾਉਲੀ ਸਾਹਿਬ ਹੈ। ਆਪਾਂ ਬਾਉਲੀ ਸਾਹਿਬ ਜੀ ਦੇ ਦਰਸ਼ਨ ਕਰਨ ਚੱਲ ਪਏ। ਕਿਹਾ ਜਾਂਦਾ ਹੈ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਸ਼੍ਰੀ ਚੰਦ ਜੀ ਇਸ ਪਿੰਡ ਵਿੱਚ ਵੀ ਆਏ ਹੋਏ ਹਨ।
ਜੀਉ ਦੇ ਕੰਨ ਸੁਣੋ ਅਰਦਾਸ
ਸਾਰੇ ਵੀ ਜਿਹੜੇ ਜਿਹੜੇ ਵੀ ਵਲੋਗ ਦੇਖ ਰਹੇ ਨੇ ਜਾਂ ਜਿਨ੍ਹਾਂ ਨੇ ਨਹੀਂ ਦੇਖਿਆ, ਉਹਨਾਂ ਨੂੰ ਸ਼ੇਅਰ ਕਰਿਓ, ਜ਼ਰੂਰ ਕਰਿਓ। ਤੇ ਇੱਥੇ ਨਾ ਮਾਤਾ ਗੁਜਰੀ ਜੀ ਦੇ ਪਿੰਡ ਜ਼ਰੂਰ ਆਇਓ ਤੇ ਸਿੱਖ ਇਤਿਹਾਸ ਵਿੱਚ ਪਤਾ ਹੋਣਾ ਚਾਹੀਦਾ ਹੈ ਸਾਰਿਆਂ ਨੂੰ ਕਿ ਮਾਤਾ ਗੁਜਰੀ ਜੀ ਕਿੱਥੋਂ ਦੇ ਰਹਿਣ ਵਾਲੇ ਸੀ ਤੇ ਗੁਰੂ ਤੇਗ ਬਹਾਦਰ ਜੀ ਇੱਥੇ ਵਿਆਹਣ ਆਏ ਹੋਏ ਸੀਗੇ ਤੇ guru gobind singh ਜੀ ਦੇ nanke pind ਨੇ ਇਹ। ਹਾਂਜੀ, ਦਰਸ਼ਨ ਕਰਕੇ ਚੱਲੇ ਹੁਣ ਆਪਾਂ ਘਰ ਨੂੰ। ਅੱਜ ਦੇ ਵਲੋਗ ਦੀ ਕਰਦੇ ਹਾਂ ਇੱਥੇ ਸਮਾਪਤੀ। ਬਹੁਤ ਹੀ ਜਲਦ ਮਿਲਾਂਗੇ ਅਗਲੇ ਵਲੋਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਇੱਕ ਗੱਲ ਹੋਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਗਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।